ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਾਲ ਵਿੱਚ ਬੈਠੀ ਸਮੁੱਚੀ ਸਾਧ ਸੰਗਤ ਜੀਓ, ਅੱਜ ਅਸੀਂ ਬਾਬਾ ਕਿਸ਼ੋਰ ਦਾਸ ਜੀ ਦੇ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਆ। ਇਹਦੇ ਨਾਲ ਹੀ ਕਿਉਂਕਿ ਪਿੱਛੇ ਹੋਰ ਜਥੇ ਬਹੁਤ ਨੇ, ਉਹਨਾਂ ਨੇ ਵੀ ਆਪਣਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਪੇਸ਼ਕਾਰੀ ਕਰਨੀ ਹੈ, ਤੇ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਪੰਜ ਮਿੰਟ ਦੇ ਲਈ ਸਮਾਂ ਦਿੱਤਾ।
ਹਾਂ, ਕਿੱਥੇ ਆ ਗਿਆ?
ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਆਪਣੇ ਵਿਸ਼ੇ ਤੇ ਆਉਂਦਾ ਹੋਇਆ, ਮੈਂ ਤੁਹਾਨੂੰ ਅੱਜ ਭਰੂਣ ਹੱਤਿਆ ਦੇ ਉੱਤੇ ਇੱਕ ਕਵਿਤਾ ਪੇਸ਼ ਕਰਨੀ ਆ। ਜਿਹੜਾ ਮੇਰੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂ ਨਾਨਕ ਦੇਵ ਜੀ ਫਰਮਾ ਕੇ ਗਏ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਦੁਖਾਂਤ ਰਿਹਾ ਹੈ ਸਮਾਜ ਦਾ ਕਿ ਸਮੇਂ-ਸਮੇਂ ਦੇ ਉੱਤੇ ਔਰਤ ਨੂੰ, ਕੁੜੀ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਮਾਰਿਆ ਜਾਂਦਾ ਹੈ ਜਾਂ ਮਾਰਿਆ ਗਿਆ ਹੈ। ਅੱਜ ਵੀ ਉਹ ਦੁਰਦਸ਼ਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਆ। ਇੱਕ ਸਮਾਂ ਹੁੰਦਾ ਸੀਗਾ ਜਦੋਂ ਕੁੜੀ ਨੇ ਪੈਦਾ ਹੋਣਾ ਤਾਂ ਪਰਿਵਾਰ ਦੇ ਵਿੱਚ ਇੱਕ ਸੋਗ ਦਾ ਮਾਤਮ ਛਾ ਜਾਂਦਾ ਸੀਗਾ। ਕਦੇ ਉਸ ਨਾਲ ਕਦੇ ਉਹਨੂੰ ਅੱਕ ਦਾ ਦੁੱਧ ਪਾ ਕੇ ਮਾਰ ਦਿੱਤਾ ਜਾਂਦਾ ਸੀ, ਕਦੇ ਕੋਈ ਨਸ਼ੇ ਦੇ ਨਾਲ ਮਾਰ ਦਿੱਤਾ ਜਾਂਦਾ ਸੀ। ਇੱਕ ਕਹਾਵਤ ਤੁਸੀਂ ਹੋਣੀ ਸੁਣੀ ਹੋਣੀ, ਗੁੜ ਖਾਵੀਂ ਪੂਣੀ ਘੱਤੀਂ, ਆਪ ਨਾ ਆਵੀਂ ਵੀਰ ਨੂੰ ਘੱਤੀਂ। ਉਹਦੇ ਵਿੱਚ ਵੀ ਇਹੀ ਸੁਨੇਹਾ ਦਿੱਤਾ ਜਾਂਦਾ ਸੀ ਕਿ ਕੁੜੀ ਨੂੰ ਜਿਹੜਾ ਮਾਰ ਕੇ ਦੱਬ ਦਿੱਤਾ ਜਾਂਦਾ ਸੀ, ਉਹਦੇ ਮੂੰਹ ਦੇ ਵਿੱਚ ਗੁੜ ਦੀ ਡਲੀ ਪਾ ਕੇ ਤੇ ਰੂੰ ਫੜਾ ਦਿੱਤੀ ਜਾਂਦੀ ਸੀ। ਤੇ ਮੈਂ ਆਪਣੀ ਕਵਿਤਾ ਤੇ ਆਉਣ ਲੱਗਿਆ ਕਿ ਇੱਕ ਭਰੂਣ ਦੇ ਵਿੱਚ ਪਲ ਰਹੀ ਛੋਟੀ ਜਿਹੀ ਬੱਚੀ ਆਪਣੀ ਮਾਤਾ ਨੂੰ ਪੁਕਾਰ ਕਰਦੀ ਹੈ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ। ਇਹ ਕਵਿਤਾ ਲੈ ਕੇ ਮੈਂ ਔਰ ਮੇਰਾ ਵਿਦਿਆਰਥੀ ਜਗਦੀਪ ਸਿੰਘ ਰਮਲਾ ਪੇਸ਼ ਆਂ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਆਓ ਵੀ ਕੁੱਖ ਵਿੱਚ ਧੀ ਦੀ ਆਤਮਾ ਪੁਕਾਰਦੀ, ਕੁੱਖ ਵਿੱਚ ਧੀ ਦੀ ਆਤਮਾ ਪੁਕਾਰਦੀ, ਕਰਦੇ ਕਤਲ ਰੀਤ ਸੰਸਾਰ ਦੀ, ਕਰਦੇ ਕਤਲ ਰੀਤ ਸੰਸਾਰ ਦੀ।
ਨਹੀਂਓ ਦਿੰਦੇ ਧੀਆਂ ਤਾਈਂ ਪਿਆਰ ਅੰਮੀਏ, ਨਹੀਂਓ ਦਿੰਦੇ ਧੀਆਂ ਤਾਈਂ ਪਿਆਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਓਏ ਮਾਪਿਆਂ ਦੀ ਸੁੱਖ ਧੀਆਂ ਨੇ ਮਨਾਉਂਦੀਆਂ, ਧੀਆਂ ਨੇ ਮਨਾਉਂਦੀਆਂ, ਬੜੇ ਚਾਵਾਂ ਨਾਲ ਪੇਕਿਆਂ ਦੇ ਆਉਂਦੀਆਂ, ਬੜੇ ਚਾਵਾਂ ਨਾਲ ਪੇਕਿਆਂ ਦੇ ਆਉਂਦੀਆਂ।
ਮੰਗਦੀਆਂ ਵੀਰਾਂ ਦਾ ਪਿਆਰ ਅੰਮੀਏ, ਮੰਗਦੀਆਂ ਵੀਰਾਂ ਦਾ ਪਿਆਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਪਿਛਲੇ ਯੁੱਗਾਂ ਦਾ ਕਿਹੜਾ ਵੈਰ ਕੱਢਦੀ, ਤੂੰ ਤਾਂ ਵੈਰ ਕੱਢਦੀ, ਜਨਮੇ ਬਗੈਰ ਮੈਨੂੰ ਮਾਰ ਛੱਡਦੀ, ਜਨਮੇ ਬਗੈਰ ਮੈਨੂੰ ਮਾਰ ਛੱਡਦੀ।
ਕਾਤੋਂ ਰਹੀ ਜ਼ੁਲਮ ਗੁਜ਼ਾਰੇ ਅੰਮੀਏ, ਕਾਤੋਂ ਰਹੀ ਜ਼ੁਲਮ ਗੁਜ਼ਾਰੇ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਬਹੁਤੇ ਲੋਕ ਧੀਆਂ ਪੁੱਤਾਂ ਨੂੰ ਤਰਸਦੇ, ਬਹੁਤੇ ਲੋਕ ਧੀਆਂ ਪੁੱਤਾਂ ਨੂੰ ਤਰਸਦੇ, ਹੋਵੇ ਨਾ ਔਲਾਦ ਪੈਸਾ ਨੇ ਖਰਚਦੇ, ਹੋਵੇ ਨਾ ਔਲਾਦ ਪੈਸਾ ਨੇ ਖਰਚਦੇ।
ਬਹੁਤੀਆਂ ਤੇ ਚੱਲਦੀ ਕਟਾਰੇ ਅੰਮੀਏ, ਬਹੁਤੀਆਂ ਤੇ ਚੱਲਦੀ ਕਟਾਰੇ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਤੇਰਾ ਦੁੱਖ ਸੁੱਖ ਮਾਤਾ ਜੀ ਬਣਾਉਂਗੀ, ਮਾਤਾ ਜੀ ਬਣਾਉਂਗੀ, ਤੇਰੇ ਘਰ ਮੈਂ ਕੀ ਬੇਲੀ ਬਹਿ ਕੇ ਖਾਊਂਗੀ, ਤੇਰੇ ਘਰ ਮੈਂ ਕੀ ਬੇਲੀ ਬਹਿ ਕੇ ਖਾਊਂਗੀ।
ਤੇਰੇ ਘਰ ਦਾ ਕਰੂੰਗੀ ਕੰਮ ਕਾਰ ਅੰਮੀਏ, ਤੇਰੇ ਘਰ ਦਾ ਕਰੂੰਗੀ ਕੰਮ ਕਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਇਹ ਹੈ ਅਰਜ਼ ਮੇਰੀ ਜਾਂਦੀ ਵਾਰ ਨੀ, ਮਾਤਾ ਜਾਂਦੀ ਵਾਰ ਨੀ, ਰੱਖੜੀ ਤੇ ਯਾਰ ਸੌਂਦਾ ਧੀਆਂ ਨਾਲ ਨੀ, ਰੱਖੜੀ ਤੇ ਯਾਰ ਸੌਂਦਾ ਧੀਆਂ ਨਾਲ ਨੀ।
ਧੀਆਂ ਨਾਲ ਸਜਦੇ ਤਿਉਹਾਰ ਅੰਮੀਏ, ਧੀਆਂ ਨਾਲ ਸਜਦੇ ਤਿਉਹਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਕਦੋਂ ਤੱਕ ਧੀਆਂ ਕਤਲ ਕਰਾਉਂਗੇ, ਕਤਲ ਕਰਾਉਂਗੇ, ਧੀਆਂ ਮਾਰ ਕਿਵੇਂ ਬੰਸ ਚਲਾਉਂਗੇ, ਧੀਆਂ ਮਾਰ ਕਿਵੇਂ ਬੰਸ ਚਲਾਉਂਗੇ।
ਕਿਵੇਂ ਚੱਲੂ ਦੱਸ ਸੰਸਾਰ ਅੰਮੀਏ, ਕਿਵੇਂ ਚੱਲ ਕਿਵੇਂ ਚੱਲੂ ਦੱਸ ਸੰਸਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ।
ਹਾੜੇ ਹਾੜੇ ਮੈਨੂੰ ਨਾ ਤੂੰ ਮਾਰ ਬਾਵਲਾ, ਹਾਏ ਵੇ ਮਾਰ ਬਾਵਲਾ, ਤੂੰ ਨਾ ਮਾਰ ਬਾਵਲਾ, ਬਾਛੜੀ ਤੇ ਰਹਿ ਮੰਗ ਯਾਰ ਬਾਵਲਾ, ਬਾਛੜੀ ਤੇ ਰਹਿ ਮੰਗ ਯਾਰ ਬਾਵਲਾ।
ਖੱਤਰੀ ਵਾਲੇ ਦਾ ਹਾਂ ਮੈਂ ਪਿਆਰੇ ਅੰਮੀਏ, ਪਿਆਰੇ ਅੰਮੀਏ,
ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ।
ਮੈਨੂੰ ਨਾ ਤੂੰ ਮਾਰ ਅੰਮੀਏ, ਕੁੱਖ ਵਿੱਚ ਮੈਨੂੰ ਨਾ ਤੂੰ ਮਾਰ ਅੰਮੀਏ। ਧੰਨਵਾਦ।
ਮਿੱਠੇ ਚੌਲ ਜੀ।